ਝੋਨੇ ਦੀ ਕਟਾਈ ਤੋਂ ਬਾਅਦ ਕਿਸਾਨ ਨੂੰ ਕਣਕ ਬੀਜਣ ਦੇ ਲਈ DAP ਦੀ ਖਾਦ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਆ। DAP ਖਰੀਦਣਾ ਪੈ ਰਿਹਾ ਤੇ ਗੱਲਬਾਤ ਕਰਾਂਗੇ ਕਿੰਨੀ ਕੁ ਸੱਚਾਈ ਆ ਜਿਹੜੀ DAP ਲੈਣ ਦੇ ਲਈ ਜੋ ਸਰਕਾਰ ਦੇ ਰੇਟ ਤੋਂ ਤੁਹਾਨੂੰ ਵੱਧ ਲੈਣਾ ਪੈ ਰਿਹਾ।
ਇੱਕ 1550 ਮੰਗ ਰਿਹਾ, ਇੱਕ 1450 ਮੰਗ ਰਿਹਾ NPK ਦਾ। ਡਾਈ ਮੁੰਨਿਆ ਕਹਿੰਦਾ 1350 ਨੂੰ ਮਿਲ ਜੂ। ਨਾਲੇ ਕਿ ਸਮਾਨ ਉਹਦੇ ਹੀ ਚੱਕਦੇ ਆ ਸਾਰਾ, ਜਿੰਨਾ ਦਵਾਈ ਬੂਟੀ ਸਾਰੀ ਉਹਦੇ ਹੀ ਚੱਕਦੇ ਆ। ਫਿਰ ਵੀ 100 ਰੁਪਏ ਦੇ ਝੂਠ ਹੈ। ਦੂਜੀ ਆਹ ਗੱਲ ਹੋ ਰਹੀ ਹੈ ਜੀ। ਡੀਜ਼ਲ ਦੇਖੋ, ਕਿਸਾਨ ਨੂੰ ਡੀਜ਼ਲ ਤੇ ਜਮੀ ਸਬਸਿਡੀ ਨਹੀਂ ਹੈਗੀ, ਸਾਰਿਆਂ ਦੀ GST ਘਟਾਤੀ, ਸਾਡੇ ਲਈ ਕੀ ਘਟਾਇਆ ਇਹਨਾਂ ਨੇ?
ਫਿਰ ਕਿਸ ਤਰ੍ਹਾਂ ਕਰੋਗੇ? DAP ਮਹਿੰਗਾ ਮਿਲ ਰਿਹਾ, ਸਰਕਾਰ ਦੇ ਰੇਟ ਤੋਂ ਵੱਧ ਮਿਲ ਰਿਹਾ, ਮੰਡੀ ਦੇ ਵਿੱਚ ਕਹਿੰਦੇ ਕੱਟ ਲੱਗ ਰਹੇ ਨੇ ਝੋਨੇ ਦੇ, ਜੇ ਕੋਈ ਨਰਮ ਮੋਕਚਰ ਆ ਰਿਹਾ।
ਹਾਂਜੀ, ਲੱਗ ਰਹੇ ਨੇ।
ਕਿੰਨਾ ਕਿੰਨਾ ਕੱਟ ਲਿਆ ਜਾਂਦਾ ਕਿਸਾਨਾਂ ਤੋਂ?
ਇਹ ਤਾਂ ਜੀ ਮੈਂ ਸੁਣੀ ਆ ਮੰਡੀ 'ਚ ਗੱਲ ਵੀ ਜੇ 20 ਤੋਂ ਉੱਤੇ 21 ਆਉਂਦਾ ਫਿਰ 1 ਕਿਲੋ ਮੰਗਦੇ ਨੇ, 2 ਕਿਲੋ ਵੀ ਮੰਗਦਾ ਵਿੱਚ।
1 ਕਿਲੋ ਹੈ ਜੀ।
ਜਿਹੜਾ ਚੁੱਪ ਕਰਕੇ ਦੇ ਜਾਂਦਾ ਉਹ ਤੋਂ ਤਾਂ ਬਹੁਤ ਕੁਛ ਕਰਦੇ ਨੇ। ਜਿਹੜਾ ਬੋਲਦਾ ਨਹੀਂ, ਜਿਹੜਾ ਮਾੜਾ ਮੋਟਾ ਅੜ ਜਾਂਦਾ ਉਹ ਤੋਂ ਮਾੜਾ ਜਿਹਾ ਚੱਬ ਦੱਬ ਜਾਂਦੇ ਨੇ।
ਪਰ ਕਿਸਾਨ ਦੇ ਉੱਪਰ ਆਰਾ ਕਿਉਂ ਚਲਾਇਆ ਜਾਂਦਾ?
ਭਗਵੰਤ ਮਾਨ ਨੇ ਰੌਲਾ ਪਾ ਕੇ 26 ਲਾ ਲਓ ਜੀ, ਆਹ ਲਾ ਲਓ ਜੀ, ਕਰਿਆ ਕੁਛ ਨਹੀਂ। ਪਿਛਲੀ ਵਾਰੀ 26 ਵਿਕੀ ਆ, ਜ਼ਿਮੀਂਦਾਰ ਮੰਡੀਆਂ 'ਚ ਰੁਲੀ ਗਏ ਨੇ।
1800 ਨੂੰ ਵਿਕੀ ਹੈ ਜੀ।
ਹੈਂ?
ਨੇ 26 ਚ ਮੈਂ ਛੋਟਾ ਜ਼ਿਮੀਂਦਾਰ ਹਾਂ, 5-7 ਕਿੱਲਿਆਂ ਦੀ ਖੇਤੀ ਕਰਨ ਵਾਲਾ, ਮੈਨੂੰ ਵੀ 2 ਲੱਖ ਰੁਪਈਆ ਘਾਟਾ ਪੈ ਗਿਆ। ਮੈਂ 26 ਜੀਰੀ 1850 ਤੇ 1900 ਇਸ ਭਾਅ ਵੇਚੀ ਹੈ।
ਉਹ ਕਿਹਨੂੰ ਵੇਚੀ ਹੈ ਤੁਸੀਂ? ਉਹ
ਸ਼ੈਲਰ ਮਾਲਕ ਜੀ, ਸ਼ੈਲਰ ਵਾਲੇ ਲੈਂਦੇ ਨੇ ਜੀ ਸਰੇਆਮ ਲੁੱਟ ਕਰਕੇ।
ਛੱਡਣ ਲਈ
ਸਰਕਾਰਾਂ ਦੇ ਹੱਥ ਨੇ, ਜੇ ਸਰਕਾਰਾਂ ਨੇ ਥਾਪੜਾ ਦਿੱਤਾ ਤਾਂ ਸ਼ੈਲਰ ਮਾਲ ਖਰੀਦਦਾ ਜੀ। ਜਿਹੜਾ ਮਾਲ ਜਿੱਥੇ 2300 ਵਾਲਾ ਜਾਣਾ ਚੌਲ, ਉੱਥੇ ਹੀ 1800 ਵਾਲੀ ਦਾ ਚੌਲ ਜਾਣਾ ਜੀ। ਕੋਈ ਫਰਕ ਨਹੀਂ, ਸਿਰਫ ਇੱਕ ਲੁੱਟ ਆ ਬਸ, ਜ਼ਿਮੀਂਦਾਰ ਦੀ ਲੁੱਟ ਕਰਨੀ ਆ, ਕਿਸੇ ਤਰੀਕੇ ਕਰ ਲਓ। ਪਿਛਲੇ ਵਾਰ ਜਦੋਂ ਮੈਂ ਜੀਰੀ ਲੈ ਕੇ ਗਿਆ, ਮੇਰੀ ਜੀਰੀ ਨੂੰ ਸ਼ੈਲਰ ਵਾਲੇ ਨੇ ਇੱਕ ਰਗੜ ਕੇ ਨਾ ਐਵੇਂ ਦੂਏ ਲੋਟੇ ਜਾਲੀ ਜਿਹਾ ਕੰਮ ਕਰਕੇ ਮੈਨੂੰ ਕਹਿੰਦਾ ਆਹ ਚੌਲ ਆ।
ਨਾਭੇ ਦਾ ਕਿ ਬਾਹਰਲਾ ਸੀ?
ਬਸ ਹੈਗਾ, ਮੇਰੀ ਆਪਣੇ ਮੰਡੀ ਪੈਂਦੀ ਹੈ ਸਾਨੂੰ ਸੌਜਾ, ਉਹ ਸੌਜੇ ਮੰਡੀ ਦਾ ਆੜ੍ਹਤੀ ਆਤੀ ਹੈਗਾ ਪਟਿਆਲੇ ਦਾ ਜੀ, ਸ਼ੈਲਰ ਉਹਦਾ ਆਪਣਾ ਹੀ ਆ ਸੌਜੇ। ਉਹਨੇ ਚੌਲ ਜਦੋਂ ਕੱਢ ਕੇ ਦਿਖਾਏ ਚੌਲ, ਹੁਣ ਜਦੋਂ ਆਪਾਂ ਐਂ ਰਗੜਾਂਗੇ ਰੇਗ ਮਾਰਨ ਨਾਲ ਤਾਂ ਚੌਲਾਂ 'ਤੇ ਉਹਦਾ ਰੰਗ ਚੌਲਾਂ 'ਤੇ ਵੀ ਲੱਗੂਗਾ ਹਲਦੀ ਦਾ।
ਉਹ ਤਾਂ ਹੁਣ ਆਪਾਂ ਨੂੰ ਤਾਂ ਸਾਹਮਣੇ ਦਿਖ ਰਿਹਾ ਵੀ ਇਹ ਕੀ ਕਰ ਰਿਹਾ। ਇਹਨੇ ਤਾਂ ਹੁਣ 2 ਰੁਪਏ, ਦੇਖੋ ਜੀ, ਸ਼ੈਲਰ ਵਾਲਿਆਂ ਨੇ ਬਹੁਤ ਜ਼ਿਆਦਾ ਲੁੱਟ ਕਰੀ ਆ ਪਿਛਲੀ ਵਾਰ, ਇਸ ਵਾਰ ਵੀ ਕਰ ਰਹੇ ਨੇ।
ਸੈਲਰ ਵਾਲਾ ਤਾਂ ਕਹਿੰਦੇ ਸਾਨੂੰ ਘਾਟੇ ਬਹੁਤ ਪੈ ਗਏ, ਅਸੀਂ ਤਾਂ ਸੈਲਰ ਬੰਦ ਕਰ ਸਕਦੇ।
ਪਿਛਲੀ ਵਾਰ ਤਾਂ ਜੀ ਸ਼ੈਲਰ ਵਾਲਿਆਂ ਨੇ ਗਲ ਵੱਢੇ ਨੇ, ਗਲ ਜ਼ਿਮੀਂਦਾਰਾਂ ਦੇ। ਤੁਹਾਨੂੰ ਮੈਂ ਦੱਸ ਰਿਹਾ ਕਿ ਮੇਰਾ ਵੀ 2 ਲੱਖ ਰੁਪਏ ਦਾ ਘਾਟਾ ਪਿਆ।
ਜੀਰੀ ਫਿਰ ਵੀ ਉਹ ਸਰਕਾਰ ਨੂੰ ਭਰੀ ਆ।
500 ਰੁਪਏ ਕੁਇੰਟਲ ਦਾ
ਜੇ ਤੋਂ 1800 ਨੂੰ ਲਈ ਆ ਤਾਂ ਜੀਰੀ ਤਾਂ 2300 ਨੂੰ ਗਈ ਆ ਨਾ ਉਹ।
ਚੌਲ, ਹਾਂ ਜੀ, ਚੌਲ ਸਰਕਾਰ ਨੂੰ ਗਿਆ ਸਾਰੇ ਹੀ। ਉਹ ਤਾਂ 2300 ਦੇ ਹਿਸਾਬ, ਜਿਹੜੇ ਹਿਸਾਬ ਚੌਲ ਲੈਂਦੀ ਆ ਗੌਰਮੈਂਟ, ਚੌਲ ਤਾਂ ਗੌਰਮੈਂਟ ਨੇ ਲੈ ਲਿਆ। ਦਿਖਾਵੇ ਕੋਈ ਸ਼ੈਲਰ ਵਾਲਾ ਵੀ ਜਿਹੜੀ 1800 ਵਾਲੀ ਜੀਰੀ ਤੀ ਉਹਦਾ ਚੌਲ ਆ ਪਿਆ ਜੀ, ਅਸੀਂ ਵੱਖਰਾ ਵੇਚਾਂਗੇ। ਨਹੀਂ, ਹੁਣ ਤਾਂ ਜੀ ਦੇਖੋ ਫਿਲਹਾਲ ਇਸ ਵਾਰ ਜਿਹੜਾ ਝੋਨਾ ਹੈ ਜ਼ਿਆਦਾਤਰ ਸੁੱਕਾ ਆ ਰਿਹਾ, ਕੋਈ ਗਿਣਤੀ 'ਚ ਇੱਕ ਅੱਧੀ ਢੇਰੀ ਹੋਈ ਜਿਹੜੀ ਜ਼ਿਆਦਾ ਗਿੱਲੀ ਆ, ਉਹਨੂੰ ਤਾਂ ਫਿਰ ਕੱਟ ਲਾ ਕੇ ਭਰਨਾ ਪੈਣਾ ਜੀ। ਨਹੀਂ ਜ਼ਿਆਦਾਤਰ ਝੋਨਾ ਜਿਵੇਂ ਆਹ ਪਿਆ ਸੁੱਕਾ ਹੀ ਆ ਰਿਹਾ। 17 ਛੱਡੋ, ਇਹ 15 15 14 14 ਮਕਚਰ ਆ ਰਹੇ ਨੇ, ਕਿਉਂਕਿ ਜਾਨ ਤਾਂ ਹੈ ਨਹੀਂ ਫਸਲ 'ਚ, ਫਸਲ ਤਾਂ ਖੜੀ ਹੋ ਸੁੱਕ ਗਈ ਜੀ।
ਨੂੰ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਜਾਊਗੀ ਮੰਡੀਆਂ ਦੇ ਵਿੱਚ। ਤੁਸੀਂ ਕਹਿ ਰਹੇ ਹੋ ਸਾਡੀ ਲੁੱਟ ਹੁੰਦੀ ਹੈ, ਸਰਕਾਰ ਦਾ ਕੋਈ ਬੰਦਾ ਆ ਕੇ ਤੁਹਾਨੂੰ ਪੁੱਛਦਾ ਨਹੀਂ ਕੋਈ?
ਕੋਈ ਨਹੀਂ ਪੁੱਛਦਾ ਜੀ, ਕੋਈ ਸਰਕਾਰ ਨਹੀਂ, ਕੋਈ ਇੱਥੇ ਪ੍ਰਸ਼ਾਸਨ ਨਹੀਂ।
ਝੋਨੇ ਦੀ ਕਟਾਈ ਤੋਂ ਬਾਅਦ ਕਿਸਾਨ ਨੂੰ ਕਣਕ ਬੀਜਣ ਦੇ ਲਈ DAP ਦੀ ਖਾਦ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਆ। ਭਾਵੇਂ ਕਿ 1350 ਰੁਪਏ ਜਿਹੜਾ ਤੈਅ ਕੀਤਾ ਗਿਆ 50 ਕਿਲੋ ਦਾ ਬੈਗ ਹੈ ਜਿਹੜਾ DAP ਦਾ, ਪਰ ਕਿਸਾਨਾਂ ਨੂੰ ਇਸ ਵਾਰ ਕਣਕ ਦੀ ਬਿਜਾਈ ਦੇ ਲਈ DAP ਦੀ ਖਾਦ ਲੈਣ ਦੀ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇੱਕ ਪਾਸੇ ਕੁਦਰਤ ਦੀ ਮਾਰ ਨੇ ਰਗੜ ਕੇ ਰੱਖ ਦਿੱਤਾ ਕਿਸਾਨ ਨੂੰ, ਕਿਉਂਕਿ ਝੋਨੇ ਦਾ ਜਿਹੜਾ ਝਾੜ ਆ ਉਹ 30 ਤੋਂ 35% ਘਟ ਚੁੱਕਿਆ, ਕਿਸਾਨ ਤੜਫਦਾ ਨਜ਼ਰ ਆ ਰਿਹਾ। ਇੱਕ ਫਸਲ ਨੇ ਕਿੱਡਾ ਘਾਟਾ ਦਿਖਾਤਾ, ਦੂਸਰੀ ਫਸਲ ਬੀਜਣ ਦੇ ਲਈ ਮਹਿੰਗੇ ਭਾਅ ਤੇ ਜੋ ਸਰਕਾਰ ਨੇ ਤੈਅ ਕੀਤੇ ਹੋਏ ਨੇ DAP ਦੇ ਰੇਟ, ਉਸ ਤੋਂ ਉੱਪਰ DAP ਖਰੀਦਣਾ ਪੈ ਰਿਹਾ। ਤੇ ਗੱਲਬਾਤ ਕਰਾਂਗੇ ਕਿੰਨੀ ਕੁ ਸੱਚਾਈ ਆ ਜਿਹੜੀ DAP ਲੈਣ ਦੇ ਲਈ ਜੋ ਸਰਕਾਰ ਦੇ ਰੇਟ ਤੋਂ ਤੁਹਾਨੂੰ ਵੱਧ ਲੈਣਾ ਪੈ ਰਿਹਾ।
ਉਹੀ ਜੇ ਮੈਂ ਤੁਹਾਨੂੰ ਦੱਸ ਕੇ ਤਾਂ ਹਟਿਆ ਜੀ ਪਹਿਲਾਂ ਵੀ ਇੱਕ 1550 ਮੰਗ ਰਿਹਾ, ਇੱਕ 1450 ਮੰਗ ਰਿਹਾ NPK ਦਾ। ਡਾਈ ਮੁੰਨਿਆ ਕਹਿੰਦਾ 1350 ਨੂੰ ਮਿਲ ਜੂ। ਨਾਲੇ ਕਿ ਸਮਾਨ ਉਹਦੇ ਹੀ ਚੱਕਦੇ ਆ ਸਾਰਾ, ਜਿੰਨਾ ਦਵਾਈ ਬੂਟੀ ਸਾਰੀ ਉਹਦੇ ਹੀ ਚੱਕਦੇ ਆ। ਫਿਰ ਵੀ 100 ਰੁਪਏ ਦੇ ਝੂਠ ਹੈ। ਦੂਜੀ ਦੁਕਾਨ ਤੇ ਚੁੱਕਿਆ ਉਹਦੇ ਕਦੇ ਚੱਕਿਆ ਨਹੀਂ ਮਾਲ, ਉਹ ਕਹਿੰਦਾ 1450 ਦਾ ਜੀ।
ਉਹ
ਹਾਂ,
ਰੇਟਾਂ ਦੇ ਵਿੱਚ ਬਹੁਤ ਜ਼ਿਆਦਾ ਫਰਕ ਕਿਤੇ ਨਾ ਕਿਤੇ ਕਿਸਾਨ ਬਿਲਕੁਲ, ਕਿਸਾਨ ਲੱਗਦਾ ਨਹੀਂ ਵੀ ਕਿਤੇ ਨਾ ਕਿਤੇ ਜ਼ਰੂਰ ਅਨਪੜ੍ਹਤਾ।
ਬਹੁਤ ਕੁਝ ਹੋ ਰਿਹਾ ਜੀ। ਉਹ ਤਕਲੀਫ ਤਾਂ ਮੰਨਦੇ ਆ ਜੀ, ਕਿਹਨੂੰ ਜਾ ਕੇ ਪਿੱਟੀਏ, ਕਿਹਨੂੰ ਕਹੀਏ, ਸੁਣਦਾ ਕਿਹੜਾ ਕੋਈ? ਸਾਡੀ ਕਿਹੜਾ ਸੁਣਦਾ ਕੋਈ? ਤੁਸੀਂ ਆ ਗਏ, ਅਸੀਂ ਤੁਹਾਨੂੰ ਦੱਸਤੀ, ਗੱਲਬਾਤ ਤੈਅ ਕਰਤੀ ਵੀ ਆਹ ਗੱਲ ਹੋ ਰਹੀ ਹੈ ਜੀ। ਡੀਜ਼ਲ ਦੇਖੋ, ਕਿਸਾਨ ਨੂੰ ਡੀਜ਼ਲ ਤੇ ਜਮੀ ਸਬਸਿਡੀ ਨਹੀਂ ਹੈਗੀ, ਸਾਰਿਆਂ ਦੀ GST ਘਟਾਤੀ, ਸਾਡੇ ਲਈ ਕੀ ਘਟਾਇਆ ਇਹਨਾਂ ਨੇ? ਕੁਝ ਵੀ ਨਹੀਂ ਘਟਾਇਆ।
ਹੁਣ ਕਣਕ ਦੀ ਬਿਜਾਈ ਕਿਵੇਂ
ਕਹਿੰਦੇ ਨੇ ਸਾਨੂੰ ਪਰਾਲੀ ਨੂੰ ਅੱਗ ਨਾ ਲਾਓ ਜੀ। ਹੁਣ ਉਹਨੂੰ ਮਾੜਾ ਜ਼ਿਮੀਂਦਾਰ ਕਿਵੇਂ ਬੀਜ ਲੂ? 2-3 ਕਿੱਲੇ ਵਾਲਾ ਕਿਵੇਂ ਉਹਨੂੰ ਸਾਂਭੂਗਾ? ਕਿਹੜੀ ਜੀਰੀ ਉਹਦੇ ਕੋਲ ਪੈਸੇ ਆਏ ਨੇ, ਉਹ ਕਿਰਾਏ ਤੇ ਬਜਾਊ, ਕੀ ਕਰੂ, ਕਿਵੇਂ ਪਰਾਲੀ ਦੇ ਇਕੱਠਾ ਬਣਾਊ, ਕਿਵੇਂ ਚੁਕਾਊ? ਦਿਹਾੜੀ 800 ਨੂੰ ਮਿਲਦਾ ਜੀ ਹੁਣ, 700 ਤੋਂ 800 ਕਰਤਾ।
ਬਿਲਕੁਲ, ਹੁਣ
8 ਵਜੇ ਜਾ ਕੇ 5 ਵਜੇ ਉਹਨਾਂ ਨੇ ਬੰਦ ਕਰ ਦੇਣਾ।
ਕਣਕ ਦੀ ਬਿਜਾਈ ਫਿਰ ਕਿਸ ਤਰ੍ਹਾਂ ਕਰੋਗੇ? DAP ਮਹਿੰਗਾ ਮਿਲ ਰਿਹਾ, ਸਰਕਾਰ ਦੇ ਰੇਟ ਤੋਂ ਵੱਧ ਮਿਲ ਰਿਹਾ, ਮੰਡੀ ਦੇ ਵਿੱਚ ਕਹਿੰਦੇ ਕੱਟ ਲੱਗ ਰਹੇ ਨੇ ਝੋਨੇ ਦੇ, ਜੇ ਕੋਈ ਨਰਮ ਮੋਕਚਰ ਆ ਰਿਹਾ ਤਾਂ।
ਹਾਂਜੀ, ਲੱਗ ਰਹੇ ਨੇ।
ਕਿੰਨਾ ਕਿੰਨਾ ਕੱਟ ਲਿਆ ਜਾਂਦਾ ਕਿਸਾਨਾਂ ਤੋਂ?
ਇਹ ਤਾਂ ਜੀ ਮੈਂ ਸੁਣੀ ਆ ਮੰਡੀ 'ਚ ਗੱਲ ਵੀ ਜੇ 20 ਤੋਂ ਉੱਤੇ 21 ਆਉਂਦਾ ਫਿਰ 1 ਕਿਲੋ ਮੰਗਦੇ ਨੇ, 2 ਕਿਲੋ ਵੀ ਮੰਗਦਾ ਵਿੱਚ।
1 ਕਿਲੋ ਹੈ ਜੀ।
ਜਿਹੜਾ ਚੁੱਪ ਕਰਕੇ ਦੇ ਜਾਂਦਾ ਉਹ ਤੋਂ ਤਾਂ ਬਹੁਤ ਕੁਛ ਕਰਦੇ ਨੇ, ਜਿਹੜਾ ਬੋਲਦਾ ਨਹੀਂ, ਜਿਹੜਾ ਮਾੜਾ ਮੋਟਾ ਅੜ ਜਾਂਦਾ ਉਹ ਤੋਂ ਮਾੜਾ ਜਿਹਾ ਝੱਬ ਦੱਬ ਜਾਂਦੇ ਨੇ।
ਕਿਸਾਨ ਨੂੰ ਕਿਉਂ ਲੁੱਟਿਆ ਜਾ ਰਿਹਾ? ਕੀ ਕਿਸਾਨ ਹਰ ਇੱਕ ਦਾ ਢਿੱਡ ਭਰਦਾ, ਮਜ਼ਦੂਰ ਦਾ ਵੀ ਢਿੱਡ ਭਰਦਾ, ਆਪ ਦਾ ਵੀ ਢਿੱਡ ਭਰਦਾ, ਲੋਕਾਂ ਦਾ ਵੀ ਢਿੱਡ ਭਰਦਾ, ਪਰ ਕਿਸਾਨ ਦੇ ਉੱਪਰ ਆਰਾ ਕਿਉਂ ਚਲਾਇਆ ਜਾਂਦਾ?
ਇਹਨਾਂ ਨੂੰ ਐ ਬਹੁਤ ਵੀ ਖਨੀ ਕੀ ਕੱਢਦਾ ਖੇਤ ਚੋਂ ਇਹ।
ਸਾਡਾ ਕਿਸਾਨ ਅਸਲ 'ਚ ਭੋਲਾ ਭਾਲਾ ਜੀ।
ਭੋਲਾ ਭਾਲਾ ਕਿਉਂ ਖੇਤ 'ਚ ਮਰਦਾ, ਬਸ ਇਹਨਾਂ ਨੂੰ ਹੁਣ ਛਡਾਉਣੀ ਹੈ ਇਹਨਾਂ ਨੇ ਖੇਤੀ, ਆਹੀ ਗੱਲ ਹੈ ਵੀ ਖੇਤੀ ਛੱਡ ਦੇਵੇ, ਕੁਛ ਨਹੀਂ ਹੈਗਾ। ਖੇਤੀ ਤੇ ਨਿਗਾਹ ਇਹਨਾਂ ਦੀ ਸਾਰੀ ਵੀ ਖਨੀ ਕਿੰਨੇ ਕੁ ਪੈਸੇ ਬਚਦੇ ਨੇ।
ਹੁਣ ਸਾਲ ਭਰ ਦੀ ਕਮਾਈ ਹੈ ਜਿਹੜੀ ਤੁਹਾਡੀ ਮਿਹਨਤ ਆ, 4 ਮਹੀਨੇ ਲਗਾਤਾਰ ਸੱਪਾਂ ਦੀਆਂ ਸਿਰੀਆਂ ਤੇ ਪੈਰ ਰੱਖ ਰੱਖ ਤੁਸੀਂ ਫਸਲਾਂ ਪਾਲੀਆਂ ਨੇ, ਅੱਜ ਮੰਡੀ ਦੇ ਵਿੱਚ ਤੁਸੀਂ ਪਹੁੰਚੇ ਹੋਏ ਹੋ, ਪਰ ਅਗਲੀ ਫਸਲ ਵੀ ਬੀਜਣੀ ਆ, ਇਹਦਾ ਝਾੜ ਵੀ ਬਹੁਤ ਜ਼ਿਆਦਾ ਘਟ ਚੁੱਕਿਆ।
ਬਹੁਤ ਜ਼ਿਆਦਾ ਜੀ, ਬਹੁਤ ਬੁਰਾ ਹਾਲ ਹੈ। ਇੱਕ ਬੰਦਾ ਸਾਡੇ ਪਿੰਡ ਮਿਸਤਰੀ ਦਾ ਕੰਮ ਕਰਾਉਂਦਾ ਸੀ ਟਰੈਕਟਰ ਦਾ, ਉਹਨੂੰ ਕਹਿ ਕੇ ਕਿ ਮੈਂ ਗਾਹਾਂ ਦਊਂਗਾ ਤੈਨੂੰ ਪੈਸੇ, ਮੇਰੀ ਤਾਂ 50 ਕਿੱਲੋ ਵਿੱਘੇ ਦੀ ਨਿਕਲੀ ਹੈ। ਰੋ ਪਿਆ ਉਹਦੇ ਕੋਲੋਂ ਆ ਕੇ, ਅਸੀਂ ਉੱਥੇ ਹੀ ਬੈਠੇ ਤੇ। ਮੈਂ ਕਿਹਾ ਰੋਂਦਾ ਕਾਹਨੂੰ ਆ ਭਾਈ, ਫਿਰ ਗਾਹਾਂ ਨੂੰ ਹੋ ਜੂ, ਦੇਖ ਲੈ ਐਤਕੀ ਖੜ ਜਾ। ਕਹਿੰਦਾ ਜੀ ਕੀ ਬਣੂਗਾ ਆਪਣਾ? 50 ਇਹ ਭਗਵੰਤ ਮਾਨ ਨੇ ਰੌਲਾ ਪਾ ਕੇ 26 ਲਾ ਲਓ ਜੀ, ਆਹ ਲਾ ਲਓ ਜੀ, ਕਰਿਆ ਕੁਛ ਨਹੀਂ। ਪਿਛਲੀ ਵਾਰੀ 26 ਵਿਕੀ ਆ, ਜ਼ਿਮੀਂਦਾਰ ਮੰਡੀਆਂ 'ਚ ਰੁਲੀ ਗਏ ਨੇ।
1800 ਨੂੰ ਵਿਕੀ ਹੈ ਜੀ।
ਹੈਂ? ਆਹ ਤੇਰੇ ਨਾਲੇ ਬਣ ਰਿਹਾ ਸੀ ਮੇਰੇ ਸਾਹਮਣੇ।
ਪਿਛਲੇ ਸਾਲ 26 ਲਾਈ ਹੈ ਜੀ ਮੈਨੇ। 26 ਚ ਮੈਂ ਛੋਟਾ ਜ਼ਿਮੀਂਦਾਰ ਹਾਂ, 5-7 ਕਿੱਲਿਆਂ ਦੀ ਖੇਤੀ ਕਰਨ ਵਾਲਾ, ਮੈਨੂੰ ਵੀ 2 ਲੱਖ ਰੁਪਈਆ ਘਾਟਾ ਪੈ ਗਿਆ। ਮੈਂ 26 ਜੀਰੀ 1850 ਤੇ 1900 ਇਸ ਭਾਅ ਵਿੱਚ।
ਕਿਹਨੂੰ ਵੇਚੀ ਹੈ ਤੁਸੀਂ ਉਹ?
ਸ਼ੈਲਰ ਮਾਲਕ ਜੀ, ਸ਼ੈਲਰਾਂ ਵਾਲੇ ਲੈਂਦੇ ਨੇ ਜੀ ਸਰੇਆਮ ਲੁੱਟ ਕਰਕੇ। ਸਰਕਾਰਾਂ ਦੇ ਹੱਥ ਨੇ, ਜੇ ਸਰਕਾਰਾਂ ਨੇ ਥਾਪੜਾ ਦਿੱਤਾ ਤਾਂ ਸ਼ੈਲਰ ਮਾਲ ਖਰੀਦਦਾ ਜੀ। ਜਿਹੜਾ ਮਾਲ ਜਿੱਥੇ 2300 ਵਾਲਾ ਜਾਣਾ ਚੌਲ, ਉੱਥੇ ਹੀ 1800 ਵਾਲੀ ਦਾ ਚੌਲ ਜਾਣਾ ਜੀ, ਕੋਈ ਫਰਕ ਨਹੀਂ। ਸਿਰਫ ਇੱਕ ਲੁੱਟ ਆ ਬਸ, ਜ਼ਿਮੀਂਦਾਰ ਦੀ ਲੁੱਟ ਕਰਨੀ ਹੈ, ਕਿਸੇ ਤਰੀਕੇ ਕਰ ਲਓ। ਪਿਛਲੇ ਵਾਰ ਜਦੋਂ ਮੈਂ ਜੀਰੀ ਲੈ ਕੇ ਗਿਆ, ਮੇਰੀ ਜੀਰੀ ਨੂੰ ਸ਼ੈਲਰ ਵਾਲੇ ਨੇ ਇੱਕ ਰਗੜ ਕੇ ਨਾ ਐਵੇਂ ਦੂਏ ਲੋਟੇ ਜਾਲੀ ਜਿਹਾ ਕੰਮ ਕਰਕੇ ਮੈਨੂੰ ਕਹਿੰਦਾ ਆਹ ਚੌਲ ਆ।
ਨਾਭੇ ਦਾ ਕਿ ਬਾਹਰਲਾ ਸੀ?
ਬਸ ਹੈਗਾ, ਮੇਰੀ ਆਪਣੇ ਮੰਡੀ ਪੈਂਦੀ ਹੈ ਸਾਨੂੰ ਸੌਜਾ, ਉਹ ਸੌਜੇ ਮੰਡੀ ਦਾ ਆੜ੍ਹਤੀ ਆਤੀ ਹੈਗਾ ਪਟਿਆਲੇ ਦਾ ਜੀ, ਸ਼ੈਲਰ ਉਹਦਾ ਆਪਣਾ ਹੀ ਆ ਸੌਜੇ। ਉਹਨੇ ਚੌਲ ਜਦੋਂ ਕੱਢ ਕੇ ਦਿਖਾਏ, ਚੌਲ ਹੁਣ ਜਦੋਂ ਆਪਾਂ ਐ ਰਗੜਾਂਗੇ ਰੇਗ ਮਾਰਨ ਨਾਲ ਤਾਂ ਚੌਲਾਂ ਤੇ ਉਹਦਾ ਰੰਗ ਚੌਲਾਂ ਤੇ ਵੀ ਲੱਗੂਗਾ ਹਲਦੀ ਦਾ। ਉਹ ਤਾਂ ਹੁਣ ਆਪਾਂ ਨੂੰ ਤਾਂ ਸਾਹਮਣੇ ਦਿਖ ਰਿਹਾ ਵੀ ਇਹ ਕੀ ਕਰ ਰਿਹਾ। ਇਹਨੇ ਤਾਂ ਹੁਣ 2 ਰੁਪਏ, ਦੇਖੋ ਜੀ, ਸ਼ੈਲਰ ਵਾਲਿਆਂ ਨੇ ਬਹੁਤ ਜ਼ਿਆਦਾ ਲੁੱਟ ਕਰੀ ਆ ਪਿਛਲੀ ਵਾਰ, ਇਸ ਵਾਰ ਵੀ ਕਰ ਰਹੇ ਨੇ।
ਇਹਦੇ ਨਾਲ ਤਾਂ ਕਹਿੰਦੇ ਸਾਨੂੰ ਘਾਟੇ ਬਹੁਤ ਪੈ ਗਏ, ਅਸੀਂ ਤਾਂ ਸੈਲਰ ਬੰਦ ਕਰ ਸਕਦੇ ਹਾਂ।
ਪਿਛਲੀ ਵਾਰ ਤਾਂ ਜੀ ਸ਼ੈਲਰ ਵਾਲਿਆਂ ਨੇ ਗਲ ਵੱਢੇ ਨੇ, ਗਲ ਜ਼ਿਮੀਂਦਾਰਾਂ ਦੇ। ਤੁਹਾਨੂੰ ਮੈਂ ਦੱਸ ਰਿਹਾ ਕਿ ਮੇਰਾ ਵੀ 2 ਲੱਖ ਰੁਪਏ ਦਾ ਘਾਟਾ ਪਿਆ।
ਜੀਰੀ ਫਿਰ ਵੀ ਉਹ ਸਰਕਾਰ ਨੂੰ
500 ਰੁਪਏ ਕੁਇੰਟਲ ਦਾ।
ਜੇ ਤੋਂ 1800 ਨੂੰ ਲਈ ਆ ਤਾਂ ਜੀਰੀ ਤਾਂ 2300 ਨੂੰ ਗਈ ਆ ਨਾ ਉਹ।
ਚੌਲ, ਹਾਂ ਜੀ, ਚੌਲ ਸਰਕਾਰ ਨੂੰ ਗਿਆ ਸਾਰੇ ਹੀ। ਉਹ ਤਾਂ 2300 ਦੇ ਹਿਸਾਬ, ਜਿਹੜੇ ਹਿਸਾਬ ਚੌਲ ਲੈਂਦੀ ਆ ਗੌਰਮੈਂਟ, ਚੌਲ ਤਾਂ ਗੌਰਮੈਂਟ ਨੇ ਲੈ ਲਿਆ। ਦਿਖਾਵੇ ਕੋਈ ਸ਼ੈਲਰ ਵਾਲਾ ਵੀ ਜਿਹੜੀ 1800 ਵਾਲੀ ਜੀਰੀ ਤੀ ਉਹਦਾ ਚੌਲ ਆ ਪਿਆ ਜੀ, ਅਸੀਂ ਵੱਖਰਾ ਵੇਚਾਂਗੇ। ਨਹੀਂ ਜਾਊਗਾ ਤਾਂ ਮਾਲ ਗੌਰਮੈਂਟ ਨੂੰ ਜੀ, ਲੁੱਟ ਸਿਰਫ ਜ਼ਿਮੀਂਦਾਰ ਦੀ ਹੈ।
ਹੁਣ ਕੀ ਨਤੀਜੇ ਨੇ ਨਾਭਾ ਮੰਡੀ ਦੇ ਵਿੱਚ, ਕੀ ਕਿਸਾਨਾਂ ਦੀ ਕੀ ਲੁੱਟ ਹੋ ਰਹੀ ਆ ਹੁਣ?
ਹੁਣ ਤਾਂ ਜੀ ਦੇਖੋ, ਫਿਲਹਾਲ ਇਸ ਵਾਰ ਜਿਹੜਾ ਝੋਨਾ ਹੈ ਜ਼ਿਆਦਾਤਰ ਸੁੱਕਾ ਆ ਰਿਹਾ। ਕੋਈ ਗਿਣਤੀ 'ਚ ਇੱਕ ਅੱਧੀ ਢੇਰੀ ਹੋਈ ਜਿਹੜੀ ਜ਼ਿਆਦਾ ਗਿੱਲੀ ਆ, ਉਹਨੂੰ ਤਾਂ ਫਿਰ ਕੱਟ ਲਾ ਕੇ ਭਰਨਾ ਪੈਣਾ ਜੀ। ਨਹੀਂ ਜ਼ਿਆਦਾਤਰ ਝੋਨਾ ਜਿਵੇਂ ਆਹ ਪਿਆ ਸੁੱਕਾ ਹੀ ਆ ਰਿਹਾ। 17 ਛੱਡੋ, ਇਹ 15 15, 14 14 ਮਕਚਰ ਆ ਰਹੇ ਨੇ, ਕਿਉਂਕਿ ਜਾਨ ਤਾਂ ਹੈ ਨਹੀਂ ਫਸਲ 'ਚ, ਫਸਲ ਤਾਂ ਖੜੀ ਹੋ ਸੁੱਕ ਗਈ ਜੀ। ਕੁਛ ਤਾਂ ਬੌਣਾ ਪੈ ਗਿਆ, ਕੁਛ ਹੁਣ ਬੀਜ ਤੇ ਜਿਹੜੇ ਉਹ ਘੱਟ ਦਿਨ ਵਾਲੇ ਤੇ ਉਹਨਾਂ ਨੂੰ ਦਿਨ ਉੱਪਰ ਦੀ ਲੰਘ ਗਏ।
ਸਰਕਾਰ ਦੇ ਅਧਿਕਾਰੀ ਨਹੀਂ ਤੁਹਾਡੀ ਕਿਸਾਨਾਂ ਦੀ ਸੁਣਦੇ ਆ ਕਿ ਤੁਹਾਨੂੰ ਕੀ ਤਕਲੀਫਾਂ ਨੇ ਮੰਡੀ ਦੇ ਵਿੱਚ? ਸਰਕਾਰ ਕਹਿ ਰਹੀ ਹੈ ਵੀ ਅਸੀਂ ਕਿਸਾਨਾਂ ਦੇ ਹਮਦਰਦੀ ਹਾਂ, ਕਿਸਾਨਾਂ ਨੂੰ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਜਾਊਗੀ ਮੰਡੀਆਂ ਦੇ ਵਿੱਚ। ਤੁਸੀਂ ਕਹਿ ਰਹੇ ਹੋ ਸਾਡੀ ਲੁੱਟ ਹੁੰਦੀ ਹੈ। ਸਰਕਾਰ ਦਾ ਕੋਈ ਬੰਦਾ ਆ ਕੇ ਤੁਹਾਨੂੰ ਪੁੱਛਦਾ ਨਹੀਂ ਕੋਈ?
ਕੋਈ ਨਹੀਂ ਪੁੱਛਦਾ ਜੀ, ਕੋਈ ਸਰਕਾਰ ਨਹੀਂ, ਕੋਈ ਇੱਥੇ ਪ੍ਰਸ਼ਾਸਨ ਨਹੀਂ। ਸਵੇਰੇ ਜਦੋਂ ਮੰਡੀ ਖੁੱਲ੍ਹਦੀ ਆ ਤਾਂ 10 ਵਜੇ ਤੱਕ ਇੱਥੇ ਰਾਹ ਨਹੀਂ ਮਿਲਦਾ ਜੀ।
ਉਧਰੋਂ ਟਰੱਕ ਚੱਲ ਪੈਂਦੇ ਨੇ, ਉਧਰੋਂ ਜ਼ਿਮੀਂਦਾਰ ਆਉਂਦਾ, ਰਾਤ ਦੀ ਵੱਢੀ ਹੋਈ ਆ, ਜਿਹੜੀ ਦਿਨ 'ਚ ਵੱਢੀ ਆ ਉਹਨੂੰ ਦੂਏ ਦਿਨ ਲੈ ਕੇ ਆਉਣਾ ਸਵੇਰੇ।
1 ਵਜੇ ਅਸੀਂ ਰਾਹ ਨਹੀਂ
ਤਾਂ ਇੱਥੇ ਰਾਹ ਨਹੀਂ ਮਿਲਦਾ ਜੀ। ਕੋਈ ਇੱਥੇ ਬੰਦਾ ਪ੍ਰਸ਼ਾਸਨ ਦਾ ਨਹੀਂ ਹੁੰਦਾ, ਕੋਈ ਸਰਕਾਰ ਦਾ ਅਧਿਕਾਰੀ ਨਹੀਂ ਹੁੰਦਾ। ਸਰਕਾਰ ਤਾਂ ਜੀ ਬਸ ਇੱਕ ਫੋਟੋਆਂ ਖਿਚਾਉਂਦੀ ਆ, ਆ ਜਾਂਦੇ ਨੇ MLA ਸਾਹਿਬ, ਫੋਟੋਆਂ ਖਿਚਾ ਕੇ ਮੁੜ ਜਾਂਦੇ ਨੇ। ਉਹਨਾਂ ਦਾ ਤਾਂ ਕੰਮ ਹੀ ਸਿਰਫ ਫੋਟੋਆਂ ਦਾ ਰਹਿ ਗਿਆ।
ਤੁਸੀਂ ਇੱਧਰ ਨਿਗਾਹ ਤਾਂ ਮਾਰੋ, ਸਾਰੀ
ਦਰਦ ਕੋਈ ਨਹੀਂ ਦਰਦ।
ਕਿਸੇ ਮਤਲਬ ਕਿਸੇ ਨਾਲ ਕੋਈ ਨਹੀਂ ਉਹਨਾਂ ਨੂੰ, ਉਹ ਤਾਂ ਸਿਰਫ ਪੈਸਾ ਇਕੱਠਾ ਕਰਨ ਲੱਗੇ ਹੋਏ ਨੇ ਜੀ। ਅੱਜ ਸਰਕਾਰ ਨੇ ਇੰਨਾ ਕੁ ਲੁੱਟ ਲਿਆ ਪੰਜਾਬ ਨੂੰ, ਜਿਹੜਾ ਸਾਲ ਰਹਿੰਦਾ ਉਹ 'ਚ ਤਬਾਹ ਕਰ ਜਾਣਗੇ। ਮੈਂ ਕੋਈ ਪੋਲੀਟੀਕਲ ਬੰਦਾ ਨਹੀਂ, ਪਰ ਇੰਨਾ ਕੁ ਤਾਂ ਮੈਨੂੰ ਵੀ ਸਮਝ ਆਉਂਦੀ ਆ ਕਿ ਸਰਕਾਰ ਲੁੱਟ ਗਈ। ਸੁਪਨਾ ਕੋਈ ਹੋਰ ਦਿਖਾਇਆ ਤੀ ਸਾਡੇ ਭੋਲੇ ਭਾਲੇ ਲੋਕ ਤੇ ਅਸੀਂ ਬੜੇ ਸਮਝਾਏ, ਅਸੀਂ ਬੜੇ ਸਮਝਾਏ ਕਿ ਇਹਨਾਂ ਦੇ ਗੈਲ ਨਾ ਲੱਗਿਓ, ਇਹ ਇਹੀ ਜਿਹੀ ਪਾਰਟੀ ਆ ਚੋਰਾਂ ਦੀ ਜਿਹੜੀ ਲੁੱਟ ਕੇ ਲੈ ਜਾਊਗੀ।
ਬਿਲਕੁਲ। ਹੁਣ ਕਿਹੜੀ ਮੁਸੀਬਤ ਦੇ ਵਿੱਚ ਫਸਦਾ ਜਾ ਰਿਹਾ ਕਿਸਾਨ? ਹੁਣ ਕਣਕ ਦੀ ਫਸਲ ਵੀ ਬੀਜਣੀ ਹੈ।
ਕਿਸਾਨ ਦੀ ਕੋਈ ਬਾਂਹ ਨਹੀਂ ਫੜ ਰਿਹਾ ਜੀ। ਦੇਖੋ, ਜਿੱਧਰ ਹੜ੍ਹ ਆਏ ਨੇ ਉੱਧਰ ਸਰਕਾਰ ਨੇ ਵੀ ਮਦਦ ਕਰਤੀ, ਉੱਧਰ ਅਸੀਂ ਖੁਦ ਵੀ ਮਦਦ ਉਹਨਾਂ ਦੀ ਕਰਤੀ, ਪਰ ਸਾਨੂੰ ਪਤਾ ਨਹੀਂ ਸੀ ਕਿ ਸਾਡੇ ਨਾਲ ਕੀ ਬਣਨਾ। ਅੱਜ ਸਾਡੇ ਨਾਲ ਇਹੋ ਜਿਹਾ ਕੁਝ ਬਣਿਆ। ਮੇਰੇ ਪਿੰਡ 20-22 ਕਿੱਲੇ, 30 ਕਿੱਲੇ ਇਹੋ ਜਿਹੇ ਤੇ ਜਿਨ੍ਹਾਂ 'ਚੋਂ ਫਸਲ ਹੀ ਨਹੀਂ ਹੋਈ ਜੀ। ਉਹ ਤਾਂ ਇੱਕ ਕਪੈਨ ਘੁਮਾਈ ਆ। ਤੁਸੀਂ ਜਾਣਦੇ ਹੋ ਜਦੋਂ ਇੱਛੇਵਾਲ ਨੂੰ ਉਹ ਰੋਡ ਤੇ 8-10 ਕਿੱਲੇ ਨੇ, ਉਹ 'ਚੋਂ ਕੁਝ ਵੀ ਨਹੀਂ ਹੋਇਆ ਜੀ, ਕੋਈ ਮੁਆਵਜ਼ਾ ਨਹੀਂ। 2 ਸਾਲ ਪਹਿਲਾਂ ਦੀ ਕਣਕ ਦਾ ਨਹੀਂ ਆਇਆ ਜੀ। ਜਦੋਂ ਕਣਕ ਤੇ ਮਾਰ ਪਈ ਹੈ।
DAP ਦੇ ਵਿੱਚ ਕਿੰਨੀ ਕੁ ਲੁੱਟ ਹੋ ਰਹੀ ਹੈ ਕਿਸਾਨਾਂ ਦੀ?
DAP 'ਚ 300, 350 ਦੀ ਲੁੱਟ ਹੋ ਰਹੀ ਹੈ ਜੀ। 1350 ਦਾ ਥੈਲਾ, ਕੋਈ 1700 ਦਾ ਲਾਈ ਜਾਂਦਾ ਜੀ, ਕੋਈ 1750 ਦਾ ਲਾਈ ਜਾਂਦਾ, ਕੋਈ 1300 ਦਾ, 1350 ਦਾ ਲਾ ਕੇ ਸਮਾਨ ਚੁਕਾਈ ਜਾਂਦਾ। ਸੁਸਾਇਟੀ ਕੋਲੇ ਕੁਛ ਨਹੀਂ ਜੀ, ਸੁਸਾਇਟੀ ਨੂੰ ਸਰਕਾਰ ਮਾਲ ਹੀ ਨਹੀਂ ਦਿੰਦੀ।
ਪ੍ਰਾਈਵੇਟ ਦੇ ਰਹੀ ਹੈ ਸਾਰਾ।
ਮੈਂ 10 ਸਾਲ ਸੁਸਾਇਟੀ ਦਾ ਮੈਂਬਰ ਰਿਹਾ, ਬਤੌਰ ਕੰਮ ਕਰਿਆ, ਪਰ ਅਸੀਂ ਖੁਦ ਤਾਂ ਜਾ ਕੇ ਆਪਦੇ ਜ਼ੋਰ ਨਾਲ DAP ਲੈ ਆਉਂਦੇ ਤੇ ਰੈਕ ਤੋਂ, ਪਰ ਸਰਕਾਰ ਨਹੀਂ ਦਿੰਦੀ ਜੀ।
ਬਿਲਕੁਲ, ਅਸੀਂ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਆ ਕਿਉਂਕਿ ਆਉਣ ਵਾਲੀ ਫਸਲ ਆ ਜਿਹੜੀ ਕਣਕ ਦੀ ਬਿਜਾਈ ਹੋਣੀ ਆ, ਉਸਦੇ ਲਈ DAP ਖਾਦ ਬਹੁਤ ਜ਼ਰੂਰੀ ਆ। ਕਿਸਾਨਾਂ ਨੇ ਠੋਕ ਠੋਕ ਕੇ ਇਲਜ਼ਾਮ ਲਗਾਏ ਨੇ ਪੰਜਾਬ ਸਰਕਾਰ ਤੇ ਕਿ ਪੰਜਾਬ ਸਰਕਾਰ ਨੇ ਕਿਸਾਨਾਂ ਨੂੰ ਲੁੱਟ ਲਿਆ। ਪਿਛਲੇ ਸਾਲਾਂ ਦਾ ਕਣਕ ਦਾ ਮੁਆਵਜ਼ਾ ਨਹੀਂ ਅਜੇ ਤੱਕ ਤਾਂ ਮਿਲ ਪਾਇਆ, ਤਾਂ ਇਸ ਮੁਆਵਜ਼ੇ ਦਾ ਕੀ ਦੇਖਦੇ ਵੀ ਸਰਕਾਰ ਮੁਆਵਜ਼ਾ ਦੇਵੇਗੀ ਜਾਂ ਨਹੀਂ? ਪਰ ਸੇਲਰਾਂ ਵਾਲਿਆਂ ਨੇ ਖੂਬ ਲੁੱਟਿਆ, ਕੱਟ ਲਗਾਏ ਜਾ ਰਹੇ ਨੇ ਨਾਭਾ ਮੰਡੀ ਦੇ ਵਿੱਚ, ਹੋਰ ਮੰਡੀਆਂ ਦੇ ਵਿੱਚ ਕੱਟ ਲਗਾਏ ਜਾ ਰਹੇ ਨੇ, ਪਰ ਕਿਸਾਨ ਦਾ ਕੀ ਬਣੂਗਾ? ਕਿਸਾਨ ਦਾ ਤਾਂ ਕਹਿੰਦੇ ਹਰੇਕ ਵਰਗ ਦਾ ਆਰਾ ਕਿਸਾਨ ਦੇ ਉੱਪਰ ਚੱਲ ਰਿਹਾ। ਕਿਸਾਨ ਜੇ ਇੱਕ ਦਿਨ ਤਬਾਹ ਹੋ ਗਿਆ ਤਾਂ ਆਮ ਜਨਤਾ ਦਾ ਕੀ ਬਣੂਗਾ, ਜੋ ਕਿ ਸਾਰੀ ਜਨਤਾ ਦਾ ਜਿਹੜਾ ਕਿਸਾਨ ਢਿੱਡ ਭਰਦਾ। ਨਾਭਾ ਤੋਂ ਹਰਮੀਤ ਸਿੰਘ ਮਾਨ।